ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਂ Babbu Maan ਜੀ ਨੂੰ ਲੈ ਕੇ ਇੱਕ ਦੋ ਨਵੀਆਂ ਅਪਡੇਟ ਨੇ। ਜਿਵੇਂ ਤੁਹਾਨੂੰ ਪਤਾ ਹੈ ਕਿ ਸੁੱਚਾ ਸੂਰਮਾ ਆ ਰਹੀ ਹੈ, ਉਹਦੇ ਬਾਰੇ ਵੀ ਅਪਡੇਟ ਹੈ ਇੱਕ, ਅਤੇ ਸ਼ੌਂਕੀ ਸਰਦਾਰ ਨਵੀਂ ਮੂਵੀ ਬਾਈ ਦੀ ਆਉਣ ਵਾਲੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੇ ਬਾਰੇ ਵੀ ਅਪਡੇਟ ਆ। ਆ ਗੁੱਗੂ ਗਿੱਲ ਤੇ ਗੁਰੂ ਰੰਧਾਵੇ ਨੇ ਪੋਸਟ ਪਾਈ ਸੀਗੀ, ਇਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆ ਬਾਈ ਨੇ ਆਪਣੀ ਪਰਛਾਵਾਂ ਨਾਰ ਦੀ Song ਗੀਤ ਆ, ਉਹਦੀ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ। ਆ ਤੁਸੀਂ ਦੇਖ ਸਕਦੇ ਹੋ, ਬਾਈ ਸਰਦਾਰ ਲੁੱਕ ਤੇ ਬਹੁਤ ਹੀ ਘੈਂਟ ਲੱਗ ਰਿਹਾ ਹੈ। ਇਹ ਗੀਤ ਹਾਲ ਹੀ ਵਿੱਚ ਰਿਲੀਜ਼ ਹੋਇਆ ਹੈ ਸੁੱਚਾ ਸੂਰਮਾ ਫਿਲਮ ਦਾ। ਜਿਵੇਂ ਤੁਹਾਨੂੰ ਪਤਾ ਹੈ ਕਿ ਮਾਨ ਸਾਹਿਬ ਗੱਲ ਕਰਦੇ ਹੈ ਸਰਹੱਦੋਂ ਪਾਰ ਪੰਜਾਬੀਆਂ ਦੀ, pakistan ਦੇ ਵਿੱਚ ਰਹਿੰਦੇ ਪੰਜਾਬੀਆਂ ਦੀ, ਅਤੇ ਮਾਨ ਸਾਹਿਬ ਚੌਥੇ ਗਾਣੇ ਵਿੱਚ ਉਹਨਾਂ ਦੀ ਗੱਲ ਕਰਦੇ ਹੀ ਰਹਿੰਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਤੋਹਫਾ ਪੰਜ pakistan ਦੇ ਪੰਜਾਬੀਆਂ ਨੂੰ ਵੀ ਮਿਲਣ ਜਾ ਰਿਹਾ ਹੈ। ਜਿਵੇਂ ਤੁਹਾਨੂੰ ਪਤਾ ਕਿ pakistan ਦੇ ਵਿੱਚ ਵੀ ਸੁੱਚਾ ਸੂਰਮਾ ਬਹੁਤ ਹੀ ਜਲਦ ਵੀਹ ਤਰੀਕ ਨੂੰ ਰਿਲੀਜ਼ ਹੋਣ ਜਾਣ ਵਾਲੀ ਹੈ। ਜਿੰਨੇ ਵੀ pakistan ਦੇ ਫੈਨ ਬਾਈ ਦੇ ਹਨ, ਉਹ ਕਮੈਂਟ ਕਰਕੇ ਜ਼ਰੂਰ ਦੱਸਣ, ਅਤੇ Punjab ਦੇ ਫੈਨਸ ਵੀ ਕਮੈਂਟ ਜ਼ਰੂਰ ਕਰਨ ਕਿ ਕਿਹੜਾ ਕਿਹੜਾ ਵੀਹ ਸਤੰਬਰ ਨੂੰ ਮੂਵੀ ਦੇਖਣ ਜਾ ਰਿਹਾ ਹੈ। ਧੰਨਵਾਦ ਜੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਤੇ ਕਰ ਦਿਓ ਕਮੈਂਟ ਤੇ ਲਾਈਕ ਕਰ ਦਿਓ ਜੀ। ਧੰਨਵਾਦ।